करके सारे हमारे सम्मानित वक्ता अपनी बात रखेंगे। आदरणीय काका सिंह कोटड़ा जी हैं, जनरल सेक्रेटरी भारतीय किसान यूनियन एकता सिद्धूपुर के। उनके दाईं तरफ संदीप सिंह जी बैठे हैं, राजस्थान से हमारे किसान नेता हैं, बहुत ही सम्मानित। मेरे बाईं तरफ आदरणीय इंद्रजीत सिंह कोटबूटा जी बैठे हैं, किसान संघर्ष कमेटी के प्रधान हैं, बड़े ही महत्वपूर्ण और सीनियर हमारे नेता हैं। आदरणीय डॉक्टर साहब सुखमनदीप सिंह जी बैठे हैं, डॉक्टर स्वाईमान सिंह जी की टीम के, और आदरणीय लखविंदर सिंह औलख जी बैठे हैं। मैं एक बार प्रार्थना करूंगा आदरणीय काका सिंह कोट काका सिंह कोटड़ा जी से, वो अपनी बात रखें। आदरणीय काका सिंह कोटड़ा।
ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਪ੍ਰੈਸ ਆਪਣੇ ਲਗਾਤਾਰ ਤੁਸੀਂ ਕਵਰੇਜ ਕਰ ਰਹੇ ਹੋ ਮੋਰਚੇ ਨੂੰ। ਅਸੀਂ ਜਿਹੜਾ ਕੱਲ ਦਾ ਪ੍ਰੋਗਰਾਮ ਦਿੱਤਾ ਹੋਇਆ ਦੋਨੇ ਫੋਰਮ ਵੱਲੋਂ, ਰੇਲ ਰੋਕੋ, ਉਹ ਚੱਲਦੀ ਸਥਿਤੀ ਦੇ ਵਿੱਚੋਂ ਕਿਉਂ ਸਾਨੂੰ ਇਸ ਸਥਿਤੀ ਤੇ ਫੈਸਲਾ ਲੈਣਾ ਪੈ ਰਿਹਾ? ਸਾਡੇ ਉਸ ਅਸੀਂ ਅਪੀਲ ਕੀਤੀ ਸੀ, ਥੋੜਾ ਸਮਾਂ ਉਹਨਾਂ ਨੂੰ ਲੰਘਾਇਆ ਵੀ ਦੇਖੋ ਡੱਲੇਵਾਲ ਠੀਕ ਹੈ, ਉਹਨਾਂ ਦੀ ਜਨਮ ਭੂਮੀ ਪਿੰਡ ਹੈ, ਪਿੰਡ ਡੱਲੇਵਾਲ ਉਹਨਾਂ ਨੇ ਜਨਮ ਲੈਤਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਹੇ ਨੇ, ਪਰ ਅੱਜ ਡੱਲੇਵਾਲ ਸਾਹਿਬ ਪੂਰੇ ਭਾਰਤ ਦੇ ਕਿਸਾਨਾਂ ਦੇ ਹਮਦਰਦ ਆਗੂ ਬਣ ਚੁੱਕੇ ਨੇ। ਸਾਰਿਆਂ ਨੂੰ, ਪੂਰੇ ਭਾਰਤ ਦੇ ਕਿਸਾਨਾਂ ਨੂੰ ਚਿੰਤਾ ਹੈ ਕਿ ਮੰਗਾਂ ਸਰਕਾਰ ਲਾਗੂ ਕਰਦੀ ਹੈ ਕਿ ਨਹੀਂ, ਕਦੇ ਸਰਕਾਰ ਡੱਲੇਵਾਲ ਸਾਹਿਬ ਦੀ ਜਾਨ ਨਾ ਲੈ ਲੇ। ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਭਰ ਰਿਹਾ, ਤਾਂ ਉਸ ਨੂੰ ਅਸੀਂ ਵਿਚਾਰ ਕੇ ਫਿਰ ਫੈਸਲਾ ਕੀਤਾ ਦੋਨੇ ਫੋਰਮ ਵੱਲੋਂ ਚੇਤਾਵਨੀ ਦੇ ਰੂਪ ਵਿੱਚ, ਸਾਡਾ ਕੋਈ ਐਕਸ਼ਨ ਅਖੀਰਲਾ ਨਹੀਂ ਹੋਊਗਾ। ਸਾਡੀ ਚੇਤਾਵਨੀ ਹੈ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਜਿਹੜਾ ਸਰਕਾਰਾਂ ਦੀ ਡਿਊਟੀ ਹੁੰਦੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਦੀ ਪਰਜਾ ਰਾਤ ਨੂੰ ਅੱਸੀ ਅੱਸੀ ਸਾਲ ਦੀਆਂ ਸਾਡੀਆਂ ਮਾਤਾ ਬਜ਼ੁਰਗ ਘਰ-ਬਾਰ ਛੱਡ ਕੇ ਇੰਨੀ ਠੰਡ ਦੇ ਵਿੱਚ ਸੜਕਾਂ ਤੇ ਪਏ ਹੋਣ, ਤੇ ਜਿਹੜੇ ਲੋਕਾਂ ਨੂੰ ਅਸੀਂ ਜਿਤਾ ਕੇ ਐਮਪੀ ਐਮਐਲਏ ਭੇਜ ਕੇ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਡੀ ਆਵਾਜ਼ ਚੱਕਾਂਗੇ, ਅਸੀਂ ਤਾਂ ਤੁਹਾਡੀ ਸੇਵਾ ਲਈ ਆਏ ਆ, ਹੁਣ ਸੇਵਾ ਵਾਲੇ ਮਹਿਲਾਂ 'ਚ ਬੈਠੇ ਨੇ, ਉਹਨਾਂ ਨੂੰ ਲਿਜਾਣ ਵਾਲੇ ਸੜਕਾਂ ਤੇ ਬੈਠੇ ਨੇ। ਤਾਂ ਉਹਦੇ ਵਿੱਚੋਂ ਦੋਨੇ ਫੋਰਮਾਂ ਨੇ ਅਸੀਂ ਜਾਣੇ ਕੱਲ ਨੂੰ ਬਾਰਾਂ ਤੋਂ ਤਿੰਨ ਬਾਰਾਂ ਤੋਂ ਤਿੰਨ ਨੂੰ ਰੇਲਾਂ ਦਾ ਚੱਕਾ ਜਾਮ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਉਹਨਾਂ ਦੀ ਮੈਂ ਫੇਰ ਧਾਰਨਾ ਦੇ ਦਿੰਦਾ ਵੀ ਤੁਸੀਂ ਫਿਰ ਸਵਾਲ ਉੱਠ ਸਕਦਾ ਕਿਸੇ ਪੱਤਰਕਾਰ ਦਾ, ਪੂਰੇ ਭਾਰਤ 'ਚ ਕਿਉਂ ਨਹੀਂ ਕੀਤਾ? ਸਾਡੀਆਂ ਦੂਜੀਆਂ ਸਟੇਟਾਂ ਵੀ ਲਗਾਤਾਰ ਪ੍ਰੋਗਰਾਮ ਕਰ ਰਹੀਆਂ ਨੇ, ਪਰ ਇਹ ਜਿਹੜਾ ਅਸੀਂ ਫੈਸਲਾ ਲਿੱਤਾ ਉਸ ਪਿੰਡ ਡੱਲੇਵਾਲ ਦੀ ਪੰਚਾਇਤ ਦਾ, ਉਹਨਾਂ ਦੀਆਂ ਭਾਵਨਾਵਾਂ ਦਾ, ਤੇ ਫਿਰ ਅਸੀਂ ਕਿਹਾ ਵੀ ਜੇ ਇਕੱਲੇ ਉਸ ਪਿੰਡ ਵੱਲੋਂ ਇਹਨਾਂ ਦੀ ਭਾਵਨਾਵਾਂ ਹੈ, ਤਾਂ ਫਿਰ ਸਾਡੇ ਪੂਰੇ ਪੰਜਾਬ ਦੀਆਂ ਸਾਡੀਆਂ ਭੈਣਾਂ ਦੀ, ਸਾਡੇ ਨੌਜਵਾਨਾਂ ਦੀ, ਕਿਉਂਕਿ ਇਹ ਗੱਲ ਚੁੱਲ੍ਹੇ ਤੱਕ ਚਲੀ ਗਈ ਮਾਤਾ ਕੋਲ ਬਈ ਡੱਲੇਵਾਲ ਸਾਹਿਬ ਬਾਈ ਦਿਨ ਮਰਮਰ ਤੇ ਭੁੱਖ ਹੜਤਾਲ ਤੇ ਬੈਠਿਆਂ ਨੂੰ ਹੋ ਗਏ, ਅੱਜ ਉਹਨਾਂ ਦਾ ਬਾਈਵਾਂ ਦਿਨ।
ਪਰ ਜਿਉਂ-ਜਿਉਂ ਹਾਲਾਤ ਬਣਦੇ ਜਾ ਰਹੇ ਨੇ, ਜਿਉਂ-ਜਿਉਂ ਡੱਲੇਵਾਲ ਸਾਹਿਬ ਦੀ ਸੋਚ, ਡੱਲੇਵਾਲ ਸਾਹਿਬ ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ, ਅੱਜ ਉਹ ਇਸ਼ੂ ਪਾਰਲੀਮੈਂਟ ਤੱਕ ਜਾਣਾ ਸ਼ੁਰੂ ਹੋ ਗਿਆ। ਤਾਂ ਅਸੀਂ ਉਹ ਪਿੰਡ ਨੂੰ, ਉਸ ਨਗਰ ਨੂੰ, ਉਸ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਬੱਚਾ ਬੱਚਾ ਪਿੱਛੇ ਨਹੀਂ ਰਹਾਂਗੇ। ਅਗਰ ਇਹੋ ਜਿਹੇ ਹਾਲਾਤ ਬਣਦੇ ਨੇ, ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਅਸੀਂ ਸਾਰੀਆਂ ਉਹਨਾਂ ਦੀਆਂ ਜਿੰਨੀਆਂ ਵੀ ਤਾਕਤਾਂ ਸਾਡੇ ਤੇ ਉਹਨਾਂ ਨੇ ਵਰਤੀਆਂ, ਉਹਨੂੰ ਨਜਿੱਠਣ ਲਈ ਤਿਆਰ ਹੈ। ਤੇ ਮੋਰਚੇ ਦੇ ਵਿੱਚੋਂ ਮੈਂ ਖਾਸ ਕਰਕੇ ਫਿਰ ਅੱਜ ਪੰਜਾਬੀਆਂ ਦਾ, ਦੂਜੀਆਂ ਸਟੇਟਾਂ ਦੇ ਵਿੱਚੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦਾ ਆਉਣਾ, ਸਾਰਿਆਂ ਦਾ ਮੈਂ ਬਹੁਤ ਪਹਿਲਾਂ ਅਪੀਲ ਕੀਤੀ ਸੀ, ਮੈਨੂੰ ਲੱਗਦਾ ਸਾਰਾ ਉਹਨਾਂ ਨੇ ਪ੍ਰਵਾਨ ਕਰ ਲਈ ਹੈ। ਤੇ ਅੱਜ ਸਭ ਆਪਦੀ ਸਿਆਸਤ ਨੂੰ ਛੱਡ ਕੇ, ਮਤਭੇਦ ਛੱਡ ਕੇ ਅੱਜ ਖਨੌਰੀ ਮੋਰਚੇ ਦੇ ਵਿੱਚ ਸਰਦਾਰ ਡੱਲ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਲਈ ਆ ਰਹੇ ਨੇ। ਤਾਂ ਉਸ ਹਾਲ ਚਾਲ ਦੇ ਵਿੱਚੋਂ ਜਿਹੜਾ ਮੂਵਮੈਂਟ ਆ ਨਿਕਲ ਰਹੀ ਹੈ, ਮੂਵਮੈਂਟ ਜ਼ੋਰ ਫੜ ਰਹੀ ਹੈ, ਤਾਂ ਉਹ ਦਿਨ ਦੂਰ ਨਹੀਂ ਜਿਹੜੀਆਂ ਮੰਗਾਂ ਤੇ ਡੱਲੇਵਾਲ ਸਾਹਿਬ ਬੈਠਾ ਸਰਕਾਰ ਤੋਂ ਮਨਾਵਾਂਗੇ। ਮੈਂ ਫੇਰ ਕੱਲ ਨੂੰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਦੋਨੇ ਫੋਰਮ ਵੱਲੋਂ ਕਿ ਕੱਲ ਨੂੰ ਬਾਰਾਂ ਤੋਂ ਤਿੰਨ ਇੰਨਾ ਜ਼ਬਤ, ਪੂਰਾ ਜ਼ਬਰਦਸਤ ਜਿਹੜਾ ਐਕਸ਼ਨ ਹੈ ਪੂਰੀਆਂ ਸਰਕਾਰਾਂ ਨੂੰ ਮਿਲੇ, ਜਿੱਥੇ ਵੀ ਨੇੜੇ ਤੁਹਾਨੂੰ ਭਾਵੇਂ ਸਾਰੇ ਪਿੰਡਾਂ ਦੇ ਵਿੱਚੋਂ ਜਿੱਥੇ ਵੀ ਫਾਟਕ ਮਿਲਦਾ, ਜਿੱਥੇ ਵੀ ਸਟੇਸ਼ਨ ਮਿਲਦਾ, ਪਿੰਡਾਂ ਦੇ ਵਿੱਚੋਂ ਨਿਕਲ ਕੇ ਰੇਲ ਦੀ ਪਟੜੀ ਤੇ ਆਈਏ, ਇੱਕ ਮੈਸੇਜ ਦਈਏ ਇਹਨਾਂ ਸਰਕਾਰਾਂ ਨੂੰ ਕਿ ਡੱਲੇਵਾਲ ਸਾਹਿਬ ਕੋਈ ਐਡਾ ਸਸਤਾ ਨਹੀਂ ਜਿਹੜਾ ਤੁਸੀਂ ਸਿਰ ਲੈ ਲਓਗੇ। ਲੋਕਾਂ ਦੀਆਂ ਭਾਵਨਾਵਾਂ ਜੁੜ ਗਈਆਂ। ਫਿਰ ਮੈਨੂੰ ਲੱਗਦਾ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਾਡੇ ਪੰਜਾਬੀ ਇਸ ਅਪੀਲ ਨੂੰ ਪ੍ਰਵਾਨ ਕਰਨਗੇ, ਕੱਲ ਨੂੰ ਕੰਮ ਧੰਦਾ ਛੱਡ ਕੇ ਰੇਲ ਦੀਆਂ ਪਟੜੀਆਂ ਤੇ ਆਉਣਗੇ। ਧੰਨਵਾਦ।
आदरणीय इंद्रजीत सिंह कोटबूटा जी हैं।
ਸਾਥੀਓ, ਪੂਰੇ ਪੰਜਾਬ ਦੇ ਅੰਦਰ ਜਿਵੇਂ ਸਰਦਾਰ ਕਾਕਾ ਸਿੰਘ ਕੋਟੜਾ ਜੀ ਨੇ ਦੱਸਿਆ ਵਾ ਕਿ ਇਹ ਡੱਲੇਵਾਲ ਦੇ ਪੂਰੇ ਪਿੰਡ ਦੇ ਪਰਿਵਾਰ ਦੀ ਜਿਹੜੀ ਭਾਵਨਾ ਸੀ ਔਰ ਉਸ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਸਾਰੇ ਹੀ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਮਜ਼ਦੂਰ ਮੋਰਚੇ ਨੇ ਫੈਸਲਾ ਲਿਆ। ਔਰ ਪੰਜਾਬ ਦੇ ਅੰਦਰ ਅਸੀਂ ਕੁਝ ਗਿਣਤੀ ਨਾਲ ਤਾਂ ਨਹੀਂ ਕਹਿ ਸਕਦੇ ਵੀ ਕਿੱਥੇ ਕਿੱਥੇ ਸਾਡੇ ਰੇਲ ਰੋਕੋ ਪ੍ਰੋਗਰਾਮ ਹੋਣਗੇ, ਪਰ ਮੈਨੂੰ ਇੰਝ ਲੱਗਦਾ ਕਿ ਵੱਡੀ ਤਾਦਾਦ ਦੇ ਵਿੱਚ ਜਨਤਕ ਲੋਕ ਜਥੇਬੰਦੀਆਂ ਤੋਂ ਵੀ ਬਾਹਰ ਹੋ ਕੇ ਆਪੋ ਆਪਣੇ ਸਟੇਸ਼ਨਾਂ ਤੇ ਆਉਣ ਦੀ ਕੋਸ਼ਿਸ਼ ਕਰਨਗੇ। ਔਰ ਪੂਰੇ ਪੰਜਾਬ ਦੇ ਅੰਦਰ ਕੱਲ੍ਹ ਨੂੰ ਬਾਰਾਂ ਤੋਂ ਤਿੰਨ ਵਜੇ ਤੱਕ ਦਾ ਜਿਹੜਾ ਵਾ ਉਹ ਰੇਲਾਂ ਦਾ ਚੱਕਾ ਜਿਹੜਾ ਵਾ ਉਹ ਜਾਮ ਹੋਵੇਗਾ। ਔਰ ਉਹਦੇ 'ਚ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਆ, ਜਿਵੇਂ ਤੇਲੰਗਾਨਾ ਵਾ ਜਾਂ ਤਾਮਿਲਨਾਡੂ ਆ ਜਾਂ ਹੋਰ ਰਾਜਾਂ ਦੇ ਵਿੱਚ ਜਿਹੜੇ ਕਿਸਾਨ ਆ ਉਹ ਰੇਲਾਂ ਦੇ ਚੱਕੇ ਜਾਮ ਕਰ ਰਹੇ ਆ ਔਰ ਭੁੱਖ ਹੜਤਾਲਾਂ ਤੇ ਵੀ ਬੈਠਦੇ ਆ। ਔਰ ਇੱਧਰ ਆਪਣੇ ਪੰਜਾਬ ਪੱਧਰ ਤੇ ਡੱਲੇਵਾਲ ਸਾਹਿਬ ਦੇ ਪਿੰਡ ਦੇ ਪਰਿਵਾਰ ਵੱਲੋਂ ਜਦੋਂ ਇਹ ਭਾਵਨਾ ਆਈ ਤੇ ਫਿਰ ਇਹ ਮੋਰਚਿਆਂ ਨੂੰ ਸੋਚ ਸਮਝ ਬਣਾ ਕੇ ਔਰ ਬਾਰਾਂ ਤੋਂ ਤਿੰਨ ਵਜੇ ਦਾ ਕੱਲ੍ਹ ਦਾ ਪ੍ਰੋਗਰਾਮ ਰੱਖਿਆ ਗਿਆ। ਔਰ ਮੈਂ ਪੰਜਾਬ ਵਾਸੀਆਂ ਨੂੰ ਇਹ ਅਪੀਲ ਹੀ ਕਰਦਾ ਕਿ ਜਿਹੜਾ ਬਾਰਾਂ ਤੋਂ ਤਿੰਨ ਵਜੇ ਦਾ ਪ੍ਰੋਗਰਾਮ ਰੱਖਿਆ ਗਿਆ, ਕੋਈ ਸਟੇਸ਼ਨਾਂ ਦਾ ਜਾਂ ਕੋਈ ਫਾਟਕਾਂ ਦਾ ਜਾਂ ਬਾਹਰ ਜਨਤਕ ਲੋਕਾਂ ਤੋਂ ਵੀ ਸਾਡੇ ਜਿਹੜੇ ਸਾਡੇ ਭਰਾ ਭੈਣ ਭਰਾ ਵਾ ਉਹ ਕਰ ਰਹੇ ਆ, ਇਹ ਰੇਲ ਦੀ ਪਟੜੀ ਜਿਹੜੀ ਆ ਉਹ ਤੋਂ ਪਿੱਛੇ ਹਟ ਕੇ ਜਿੱਥੇ ਕੋਈ ਫਾਟਕ ਆਉਂਦਾ ਜਾਂ ਕੋਈ ਰੇਲ ਸਟੇਸ਼ਨ ਆਉਂਦਾ ਉੱਥੇ ਕਰਨ। ਕਈ ਵਾਰ ਕੋਈ ਇਹੋ ਜਿਹਾ ਭਾਣਾ ਜਾਂ ਵਾਪਰ ਜਾਂਦਾ ਵਾ, ਇਹਦੇ ਜ਼ਰੂਰ ਧਿਆਨ ਦੇਣ ਔਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਇਹ ਰੇਲ ਰੋਕੋ ਦਾ ਪ੍ਰੋਗਰਾਮ ਹੋਏਗਾ। ਧੰਨਵਾਦ।
साथियों, इससे पहले कि डॉक्टर साहब और बाकी साथी बोले, मैं दो बड़े महत्वपूर्ण विषय आज के आपके सामने रखना चाह रहा हूं। आज मीडिया के माध्यम से ही हमें सुबह पता लगा कि मुख्य विपक्षी दल की तरफ से संसद में एम एस पी गारंटी कानून व सरदार जगजीत सिंह डल्लेवाल जी की नाजुक हालत के मुद्दों पर एडजर्नमेंट प्रस्ताव, स्थगन प्रस्ताव पेश किया गया। स्थगन प्रस्ताव का अर्थ है कि भाई कोई अर्जेंट सिचुएशन आ जाए, कोई बहुत ही ज्यादा महत्वपूर्ण मुद्दा आ जाए तो संसद की नॉर्मल कार्रवाई को कुछ समय के लिए रोक के उस महत्वपूर्ण मुद्दे पर चर्चा करी जाए। सबसे पहले हम सरदार जगजीत सिंह डल्लेवाल जी और दोनों फोरमों की तरफ से ये कहना चाह रहे हैं कि इस चीज का स्वागत है कि राजनीतिक पार्टियां एम एस पी गारंटी कानून व सरदार जगजीत सिंह डल्लेवाल जी की सेहत को लेके ये समझ रही हैं कि भाई सबसे महत्वपूर्ण मुद्दा ये है, इस पे चर्चा होनी चाहिए। इसके साथ साथ हम ये भी कहना चाह रहे हैं कि तमाम राजनीतिक पार्टियों को अपने आपसी मतभेद भुलाने चाहिए और एम एस पी गारंटी कानून के मुद्दे पे एकजुट होना चाहिए, क्योंकि आज तक जो सात लाख किसानों ने आत्महत्या करी है, जो गलत नीतियां लागू हुई हैं आज तक खेतीबाड़ी के क्षेत्र में, उसके लिए तमाम राजनीतिक पार्टियां कहीं ना कहीं जिम्मेदार हैं। इसीलिए तमाम राजनीतिक पार्टियों की अब यह जिम्मेदारी बनती है कि वो एम एस पी गारंटी कानून के मुद्दे पे आपसी मतभेद भुलाएं और एम एस पी गारंटी कानून जल्द से जल्द हमारी संसद में पास किया जाए कानून के तौर पे, जिससे किसानों की आत्महत्या को रोका जा सके। किसानों की जो आज आर्थिक तौर पे बहुत दयनीय हालत हो गई है, किसानों को उस गरीबी से बाहर निकाला जाए। ऐसी हमारी दोनों फोरमों की तरफ से तमाम राजनीतिक पार्टियों को ये निवेदन है। इसके अलावा साथियों, मैं आपके संज्ञान में एक बात और लाना चाह रहा हूं। जो सुप्रीम कोर्ट द्वारा जो एक कमेटी बनाई गई है, उस कमेटी की तरफ से दोनों मोर्चों को कल एक पत्र प्राप्त हुआ और उस पत्र में उन्होंने कहा कि अठारह तारीख को, अठारह दिसंबर को एक बजे हम पंचकुला में किसी रेस्ट हाउस में आपसे बातचीत करना चाह रहे हैं, उसके लिए आमंत्रित किया गया है।
हमने दोनों मोर्चों ने उस पर गंभीरतापूर्ण चर्चा की और विचार किया। उसके बाद दोनों मोर्चों ने यह फैसला लिया कि उस कमेटी से हम बातचीत करने के लिए नहीं जा पाएंगे, उस कमेटी से बात करने में हम असमर्थ हैं और हमने उनको लिखित में उसका जवाब भेज दिया है। वो लिखित जवाब एज it is आपको एक बार हम पढ़ के सुना देते हैं, जिस जवाब पे सरदार जगजीत सिंह डल्लेवाल जी के हस्ताक्षर भी हैं। ये चिट्ठी दोनों फोरमों की तरफ से और सरदार जगजीत सिंह डल्लेवाल जी की तरफ से लिखी गई है। माननीय नवाब सिंह जी अध्यक्ष, माननीय सुप्रीम कोर्ट द्वारा नियुक्त कमेटी, विषय अठारह दिसंबर की मीटिंग के विषय में हमें मिले पत्र पर हमारा विनम्रतापूर्ण जवाब। माननीय, आपको ज्ञात ही होगा कि छब्बीस नवंबर से खनौरी बॉर्डर पर मेरा आमरण अनशन चल रहा है। आज मेरे अनशन का बाईसवां दिन है और उम्मीद करता हूं कि मेरी मेडिकल स्थिति के बारे में आपको जानकारी मिल ही रही होगी। मेरे आमरण अनशन की घोषणा संयुक्त किसान मोर्चा गैर राजनीतिक एवं किसान मजदूर मोर्चा ने चार नवंबर को की थी, जिसे तैंतालीस दिन हो चुके हैं और अनशन शुरू हुए बाईस दिन हो चुके हैं। शंभू बॉर्डर से पैदल दिल्ली जाने का प्रयास कर रहे किसानों पर पुलिस द्वारा ज्यादतियां करी गई, जिसमें चालीस से अधिक किसान घायल हो गए। आपकी कमेटी माननीय सुप्रीम कोर्ट द्वारा किसानों व सरकारों में विश्वास बहाली करने के लिए बनाई गई थी, लेकिन उसके लिए आपने कोई ठोस प्रयास अब तक नहीं किए और न ही हमारी जायज मांगों को पूरा कराने के लिए केंद्र सरकार से बातचीत का कोई गंभीर प्रयास किया। हमारे दोनों मोर्चों को पहले ही अंदेशा था कि कमेटियां सिर्फ खानापूर्ति करने के लिए बनाई जाती हैं, लेकिन उसके बावजूद आप सबका सम्मान करते हुए हमारा प्रतिनिधिमंडल चार नवंबर को आपसे मिला, लेकिन इतनी गंभीर स्थिति होने के बावजूद आपकी कमेटी अब तक खनौरी एवं शंभू मोर्चे पर आने का समय नहीं निकाल पाई। आप इतनी देरी के बाद सक्रिय हुए हैं, ये देख के मुझे बड़ा दुख हुआ। क्या यह कमेटी मेरी मृत्यु का इंतजार कर रही थी? कमेटी के आप सभी सम्मानित सदस्यों की तरफ से हमें इतनी संवेदनहीनता की उम्मीद नहीं थी। मेरी मेडिकल स्थिति एवं शंभू बॉर्डर पर घायल किसानों की हालत को देखते हुए हमारे दोनों मोर्चों ने फैसला लिया है कि हम आपसे मीटिंग करने में असमर्थ हैं। अब हमारी मांगों पर हम जो भी बातचीत करेंगे वो सिर्फ केंद्र सरकार से ही करेंगे। सधन्यवाद। संयुक्त किसान मोर्चा गैर राजनीतिक एवं किसान मजदूर मोर्चा, और इसमें नीचे सरदार जगजीत सिंह डल्लेवाल जी के हस्ताक्षर भी हैं। तो साथियों, अब मैं प्रार्थना करूंगा डॉक्टर सुखमनदीप सिंह जी, वो आ, सरदार जगजीत सिंह डल्लेवाल जी के स्वास्थ्य को लेकर आपसे बात करेंगे। आइए।
ਸਤਿ ਸ਼੍ਰੀ ਅਕਾਲ ਜੀ ਸਾਰੇ ਮੀਡੀਆ ਚੈਨਲਾਂ ਨੂੰ ਜਿੰਨੇ ਵੀ ਅੱਜ ਆਏ ਨੇ। ਤੁਹਾਡਾ ਇੱਥੇ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਹੋਰ ਕਿਤੇ ਵੀ ਸਾਡੀ ਕਿਸਾਨਾਂ ਦੀ, ਗਰੀਬਾਂ ਦੀ, ਸਾਰਿਆਂ ਦੀ ਕੋਈ ਸੁਣਵਾਈ ਨਹੀਂ ਹੈ। ਮੈਂ ਮੇਰਾ ਨਾਮ ਡਾਕਟਰ ਸੁਖਮਨਦੀਪ ਸਿੰਘ ਢਿੱਲੋਂ ਹੈ ਤੇ ਮੈਂ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਦਾ ਹਿੱਸਾ ਹਾਂ, ਜੋ ਕਿ ਇੱਥੇ ਜਦੋਂ ਦਾ ਇਹ ਧਰਨਾ ਲੱਗਾ ਆ ਉਦੋਂ ਤੋਂ ਹੀ ਸਾਡੀ ਟੀਮ ਇੱਥੇ ਸੇਵਾਵਾਂ ਦੇ ਰਹੀ ਹੈ। ਮੈਂ ਤੁਹਾਨੂੰ ਕੁਝ ਕੁ ਅਪਡੇਟਸ ਦੇਣਾ ਚਾਹੁੰਦਾ ਆ ਪ੍ਰਧਾਨ ਡੱਲੇਵਾਲ ਸਾਹਿਬ ਜੀ ਹੋਣਾ ਦੀ ਹੈਲਥ ਬਾਰੇ। ਪਹਿਲੀ ਗੱਲ ਤੇ ਜੇ ਮੋਟਾ-ਮੋਟਾ ਦੱਸਾਂ ਤੇ ਉਹਨਾਂ ਦੀ ਸਿਹਤ ਕ੍ਰਿਟੀਕਲ ਹੈ। ਉਹਨਾਂ ਦੀ ਹਾਲਤ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈ। ਉਹਨਾਂ ਦਾ ਕਾਫੀ ਜ਼ਿਆਦਾ ਮਸਲ ਲਾਸ ਹੋ ਚੁੱਕਿਆ ਹੈ। ਉਹਨਾਂ ਦੀ ਫੈਟ ਵਗੈਰਾ ਤੇ ਬਿਲਕੁਲ ਹੀ ਜ਼ੀਰੋ ਹੋ ਗਈ ਹੈ। ਹੁਣ ਉਹਨਾਂ ਦਾ ਸਰੀਰ ਉਹਨਾਂ ਦੇ ਆਪਣੇ ਆਪ ਦੇ ਹੀ ਅੰਦਰੋਂ ਰੋਟੀ ਲੈ ਰਿਹਾ, ਫੂਡ ਲੈ ਰਿਹਾ ਹੈ, ਆਪਣੇ ਆਪ ਨੂੰ ਬਰਨ, ਆਪਣੇ ਮਸਲ ਨੂੰ ਬਰਨ ਕਰਕੇ, ਅੰਦਰੋਂ ਆਪਣੇ ਟਿਸ਼ੂ ਨੂੰ ਬਰਨ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਅੱਜ ਵੀ ਉਹਨਾਂ ਦੀ ਕੰਡੀਸ਼ਨ ਦੋ ਤਿੰਨ ਵਾਰੀ ਕਾਫੀ ਜ਼ਿਆਦਾ ਵਿਗੜ ਗਈ। ਇੱਕ ਵਾਰੀ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਹੀ ਇੱਕਦਮ ਸਪਾਈਕ ਕਰ ਗਿਆ। ਥੱਲੇ ਵਾਲਾ, ਜਿਹੜੇ ਕਿ ਕੋਈ ਡਾਕਟਰ ਵੀਰ ਵੇਖ ਰਹੇ ਹੋਣਗੇ, ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਥੱਲੇ ਵਾਲਾ ਡਾਇਆਸਟੋਲਿਕ ਇੱਕ ਸੌ ਇਕੱਤੀ ਤੋਂ ਵੀ ਉੱਪਰ ਹੀ। ਕੱਲ ਵੀ ਸੇਮ ਇਸ ਤਰ੍ਹਾਂ ਹੀ ਸਥਿਤੀ ਬਣੀ ਸੀ। ਕੱਲ ਉਹਨਾਂ ਦਾ ਬੀਪੀ ਲੋ ਹੋ ਗਿਆ ਇੱਕਦਮ। ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲਡ ਨਹੀਂ ਹੈ, ਬਹੁਤ ਜ਼ਿਆਦਾ ਫਲਕਚੁਏਟ ਕਰ ਰਿਹਾ ਵਾ, ਕਦੀ ਇੱਕਦਮ ਵੱਧ ਜਾਂਦਾ ਆ, ਕਦੀ ਇੱਕਦਮ ਘਟ ਜਾਂਦਾ ਆ, ਜੋ ਕਿ ਬੜੀ ਹੀ ਚਿੰਤਾ ਦੀ ਸਥਿਤੀ ਹੈ। ਦੂਜੀ ਗੱਲ, ਉਹਨਾਂ ਦੀਆਂ ਕੁਝ ਬਲੱਡ ਰਿਪੋਰਟਸ ਅਸੀਂ ਰੋਜ਼ ਭੇਜਦੇ ਹਾਂ, ਜਿਹਦੇ ਵਿੱਚ ਕਿ ਕੱਲ ਵੀ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਸਾਡੇ ਟੀਮ ਦੇ ਇੱਕ ਮੈਂਬਰ ਵੱਲੋਂ, ਅਵਤਾਰ ਸਿੰਘ ਜੀ ਵੱਲੋਂ, ਜੋ ਕਿ ਸਾਡੇ ਮੈਡੀਕਲ ਟੀਮ ਦੇ ਲੀਡਰ ਨੇ, ਕਿ ਉਹਨਾਂ ਦੀ ਕਿਡਨੀ ਅਤੇ ਲਿਵਰ ਦੇ ਵਿੱਚ ਕਾਫੀ ਡੈਮੇਜ ਹੋ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਦੀਆਂ ਰਿਪੋਰਟਾਂ ਦੇ ਵਿੱਚ ਵੀ ਉਹ ਡੈਮੇਜ ਸੇਮ ਜਾਂ ਫਿਰ ਘਟਿਆ ਨਹੀਂ, ਉਹ ਤੋਂ ਜ਼ਿਆਦਾ ਹੀ ਆ, ਕਿਉਂਕਿ ਜਿਹੜੀ ਚੀਜ਼ ਜਿਹੜੀ ਪ੍ਰੋਬਲਮ ਕਰਕੇ ਇਹ ਸਭ ਹੋ ਰਿਹਾ ਆ ਉਹ ਅਜੇ ਕੰਟੀਨਿਊ ਆ। ਉਹਨਾਂ ਨੂੰ ਆਪਾਂ ਕੁਝ ਵੀ ਦਵਾਈ ਨਹੀਂ ਦੇ ਸਕਦੇ, ਕੁਝ ਵੀ ਉਹਨਾਂ ਨੂੰ ਅਸੀਂ ਖਾਣ ਨੂੰ ਨਹੀਂ ਦੇ ਸਕਦੇ, ਕੁਝ ਵੀ ਅਸੀਂ ਉਹਨਾਂ ਨੂੰ ਫਲੂਇਡ ਨਹੀਂ ਲਾ ਸਕਦੇ। ਸਾਨੂੰ ਪ੍ਰਧਾਨ ਸਾਹਿਬ ਵੱਲੋਂ ਪੂਰੀ ਪੂਰੀ ਮਨਾਹੀ ਆ। ਅਸੀਂ ਬਸ ਉਹਨਾਂ ਨੂੰ ਮੋਨੀਟਰ ਕਰਦੇ ਆ, ਉਹਨਾਂ ਦਾ ਚੈੱਕਅਪ ਕਰਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਕੋਈ ਕ੍ਰਿਟੀਕਲ ਸਥਿਤੀ ਨਾ ਬਣੇ, ਪਰ ਅਸੀਂ ਵੀ ਜ਼ਿਆਦਾ ਕੁਝ ਕਰ ਨਹੀਂ ਪਾਵਾਂਗੇ ਅਫਸੋਸ, ਜੇ ਕਿਤੇ ਉਹਨਾਂ ਦੀ ਹਾਲਤ ਹੋਰ ਜ਼ਿਆਦਾ ਵਿਗੜਦੀ ਹੈ। ਹੋਰ ਗੱਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਦੇ ਸਾਡੀ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਦੀ ਟੀਮ ਹੈ, ਕੁਝ ਹਜ਼ਾਰ ਕੁ ਸਾਡੇ ਡਾਕਟਰ ਨੇ ਬਾਹਰ ਬਾਹਰਲੇ ਦੇਸ਼ਾਂ ਦੇ ਵਿੱਚ, ਕੁਝ ਲਿਵਰ ਸਪੈਸ਼ਲਿਸਟ ਨੇ, ਨੈਫਰੋਲੋਜਿਸਟ ਨੇ, ਨਿਊਰੋਲੋਜਿਸਟ ਨੇ, ਗੈਸਟ੍ਰੋਐਂਟਰੋਲੋਜਿਸਟ ਨੇ ਤੇ ਕਾਰਡੀਓਲੋਜਿਸਟ ਦੀ ਟੀਮ ਤੇ ਡਾਕਟਰ ਸਵੈਮਾਨ ਜੀ ਦੀ ਆਪਣੀ ਹੈ ਹੀ ਹੈ। ਅਸੀਂ ਰੋਜ਼ ਸ਼ਾਮੀ ਆਪਣੀਆਂ ਵੀਡੀਓ ਕਾਨਫਰੈਂਸਿੰਗ ਦੇ ਉੱਤੇ ਮੀਟਿੰਗ ਕਰਦੇ ਹਾਂ। ਅਸੀਂ ਜਿਹੜੇ ਇੱਥੇ ਗਰਾਊਂਡ ਤੇ ਆ, ਅਸੀਂ ਉਹਨਾਂ ਦੀਆਂ ਰਿਪੋਰਟਾਂ, ਉਹਨਾਂ ਦਾ ਜੋ ਕੁਝ ਵੀ ਫਿਜ਼ੀਕਲ ਐਗਜ਼ਾਮੀਨੇਸ਼ਨ, ਜੋ ਵੀ ਉਹਨਾਂ ਦਾ ਵੇਰਵਾ ਆ, ਉਹ ਲੈ ਕੇ ਉਹਨਾਂ ਨੂੰ ਦੱਸਦੇ ਹਾਂ ਤੇ ਅਸੀਂ ਆਪਸ ਦੇ ਵਿੱਚ ਡਿਸਕਸ ਕਰਦੇ ਹਾਂ ਕਿ ਹੁਣ ਅਗਲਾ ਪਲਾਨ ਕੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਡੱਲੇਵਾਲ ਸਾਹਿਬ ਦੀ ਹਾਲਤ ਕਿਸੇ ਵੀ ਵੇਲੇ ਵਿਗੜ ਸਕਦੀ ਹੈ। ਉਹਨਾਂ ਦਾ ਇਲੈਕਟ੍ਰੋਲਾਈਟ ਵੀ ਇੰਬੈਲੈਂਸ ਹੋਇਆ ਪਿਆ, ਇਲੈਕਟ੍ਰੋਲਾਈਟ ਵੀ ਘੱਟ ਨੇ ਉਹਨਾਂ ਦਾ, ਜੋ ਕੁਝ ਵੀ ਆਪਾਂ ਨੂੰ ਮਿਨਰਲ, ਵਿਟਾਮਿਨ, ਜੋ ਵੀ ਇੱਕ ਨਾਰਮਲ ਸਰੀਰ ਦੇ ਫੰਕਸ਼ਨ ਕਰਨ ਨੂੰ ਚਾਹੀਦੇ ਨੇ, ਉਹ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ। ਜੋ ਆਪਣੀ ਬਾਡੀ ਵੀ ਸਟੋਰ ਕਰਦੀ ਆ, ਉਹ ਵੀ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ ਤੇ ਉਹਨਾਂ ਨੂੰ ਅਸੀਂ ਉੱਪਰੋਂ ਕੋਈ ਨਿਊਟ੍ਰੀਸ਼ਨ ਦੇ ਵੀ ਨਹੀਂ ਸਕਦੇ। ਸੋ ਇਲੈਕਟ੍ਰੋਲਾਈਟ ਇੰਬੈਲੈਂਸ ਦੀ ਗੱਲ ਕਰਾਂ ਤੇ ਉਹਦੇ ਵਿੱਚ ਉਹਦੇ ਇੰਬੈਲੈਂਸ ਕਰਕੇ ਕਿਸੇ ਵੀ ਟਾਈਮ ਕਾਰਡੀਅਕ ਅਰੈਸਟ ਦੀ ਸੰਭਾਵਨਾ ਬਣ ਸਕਦੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਮੋਰਚੇ ਤੇ ਕਰੰਟਲੀ ਆਪਾਂ ਇਹੋ ਜਿਹੀ ਪ੍ਰੋਬਲਮ ਨੂੰ ਟੈਕਲ ਨਹੀਂ ਕਰ ਸਕਦੇ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਕਿ ਸਾਡੀ ਟੀਮ ਵੱਲੋਂ ਮੈਂ ਤੁਹਾਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਆ, ਸਰਦਾਰ ਡੱਲੇਵਾਲ ਸਾਹਿਬ, ਹੋਰ ਵੀ ਜਥੇਬੰਦੀਆਂ ਤੇ ਹੋਰ ਵੀ ਕੋਈ ਵੀ ਸਾਡਾ ਵੀਰ ਭਰਾ, ਯੋਧਾ ਭੈਣ, ਜਿਹੜੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਹੱਕਾਂ ਲਈ ਖਲੋਤੇ ਨੇ, ਖਲੋਣਗੇ ਤੇ ਲੜਨਗੇ। ਸਾਡੀ ਟੀਮ ਚੌਵੀ ਘੰਟੇ ਹਮੇਸ਼ਾ ਉਹਨਾਂ ਦੇ ਨਾਲ ਆ ਕਿਸੇ ਵੀ ਤਰੀਕੇ ਦੇ ਵਿੱਚ। ਧੰਨਵਾਦ।
आ, मेरी प्रार्थना है संदीप सिंह जी राजस्थान से, वो इधर आ जाए, वो अपनी संक्षेप में बात रखें। और जब तक मैं वो आए, मेरी प्रार्थना है खटखड़ टोल कमेटी की तरफ से अगर पूनम कंडेला जी आई हो तो वो कृपा करके वो बैठ जाए। चलो बुला लेना संदीप जी।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਜਸਥਾਨ ਤੋਂ। ਪਹਿਲਾਂ ਸਾਰਿਆਂ ਨੂੰ ਦੱਸ ਦਈਏ ਕਿ ਡੱਲੇਵਾਲ ਜੀ ਦੀ ਸਿਹਤ ਦਿਨੋਂ ਦਿਨ ਖਰਾਬ ਹੋਣ ਜਾ ਰਹੀ ਹੈ, ਕਿ ਸਰਕਾਰਾਂ ਕੋਈ ਪੁੱਛਗਿੱਛ ਨਹੀਂ ਕਰ ਰਹੀ ਤੇ ਸਰਕਾਰਾਂ ਨੂੰ ਮੋਰਚੇ ਸਾਹਮਣੇ ਔਖੇ ਹੋ ਜਾਣਗੇ। ਉਹ ਹੁਣ ਸਰਕਾਰ ਆਪਦੇ ਧਿਆਨ ਨਾਲ ਵੇਖੇ। ਅੱਜ ਰਾਜਸਥਾਨ 'ਚ ਵੱਡੇ ਪੱਧਰ ਤੇ ਤਿੰਨ ਜ਼ਿਲ੍ਹਿਆਂ 'ਚ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤਾਈਂ ਭੁੱਖ ਹੜਤਾਲਾਂ ਰੱਖੀਆਂ ਗਈਆਂ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਰਾਜਸਥਾਨ 'ਚ ਸਰਕਾਰ ਨੂੰ ਕਹਿ ਦਿੰਦੇ ਆ ਕਿ ਬੀਜੇਪੀ ਦੇ ਦਫ਼ਤਰ ਤੇ ਜੋ ਬੀਜੇਪੀ ਦੇ ਐਮਐਲਏ, ਐਮਪੀ ਆ, ਉਹਨਾਂ ਦੇ ਬਿਲਕੁਲ ਅਸੀਂ ਵੱਡੇ ਤੌਰ ਤੇ ਘਰ ਘੇਰਾਂਗੇ।
ਕੋਈ ਨੀ। ਕੋਈ
ਅਸੀਂ ਆਹੀ ਕਹਿਣੇ ਆ ਰਾਜਸਥਾਨ ਕਨੀਓ ਕਿ ਸਰਕਾਰ, ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਤੁਸੀਂ ਜੋ ਮੰਗਾਂ ਦੀ ਜਸ ਕਰੀ ਹੋਈ ਆ, ਉਹਨਾਂ ਨੂੰ ਦੁਬਾਰੇ ਲਾਗੂ ਕਰੋ, ਨਹੀਂ ਤਾਂ ਇਹਦੇ ਚਿੰਤਾ ਦਾ ਵਿਸ਼ਾ ਤੇ ਪੂਰੇ ਭਾਰਤ ਦੇਸ਼ 'ਚ ਕੰਟਰੋਲ ਕਰਨਾ ਤੁਹਾਨੂੰ ਮੁਸ਼ਕਲ ਹੋ ਜਾਊਗਾ। ਆਹੀ ਗੱਲ ਕਹਿਣਾ। ਸਤਿ ਸ਼੍ਰੀ ਅਕਾਲ।
आ, मेरा निवेदन है आदरणीय पूनम कंडेला जी अगर आ गई हो, क्योंकि वो महिलाओं का एक टीम लेके हरियाणा से आई थी, तो कृपा करके।